ਇਸ ਵੇਲੇ ਦੀ ਵੱਡੀ ਖਬਰ, ਚਿੱਟਾ QUEEN ਦਾ ਟਾਈਟਲ ਮਿਲਣ ਵਾਲੀ ਬਰਖਾਸਤ ਪੁਲਿਸ ਮੁਲਾਜ਼ਮ ਅਮਨਦੀਪ ਕੌਰ ਨੂੰ ਅਦਾਲਤ ਤੋਂ ਰਾਹਤ ਮਿਲੀ ਆ। ਦੱਸ ਦਈਏ ਕਿ ਇਸ ਨੂੰ ਅ, ਕੇਸ ਨਸ਼ਾ ਤਸਕਰੀ ਦੇ ਵਿੱਚ ਜਿਹੜੀ ਆ ਉਹ ਜ਼ਮਾਨਤ ਮਿਲ ਚੁੱਕੀ ਆ। ਵੱਡੀ ਖਬਰ ਹੈ ਕਿ ਬੀਤੇ ਦਿਨ ਬਠਿੰਡਾ ਤੋਂ ਇੱਕ ਅਮ, ਪੁਲਿਸ ਮੁਲਾਜ਼ਮ ਜਿਹੜੀ ਆ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਉਸ ਦੀ ਕਾਲੀ ਥਾਰ ਦੇ ਵਿੱਚੋਂ ਸਤਾਰਾਂ ਪੁਆਇੰਟ ਇਕਹੱਤਰ ਗ੍ਰਾਮ ਜਿਹੜਾ ਅ, ਚਿੱਟਾ ਸੀ ਉਹ ਬਰਾਮਦ ਕੀਤਾ ਗਿਆ ਸੀ, ਜਿਸ ਤੋਂ ਬਾਅਦ ਅ, ਲਗਾਤਾਰ ਜਿਹੜਾ ਉਹ ਚੈਨਲਾਂ ਦੀਆਂ ਸੁਰਖੀਆਂ ਬਣੀ ਸੀ। ਤਾਂ ਹੁਣ ਉਸ ਚਿੱਟਾ QUEEN ਨੂੰ ਜਿਹੜੀ ਆ ਉਹ ਜ਼ਮਾਨਤ ਮਿਲੀ ਆ। ਵੱਡੀ ਖਬਰ ਹੈ ਕਿ ਅਲੀਸ਼ਾਨ ਅ, ਕੋਠੀਆਂ ਦੀ ਮਾਲਕ, ਅਲੀਸ਼ਾਨ ਅ, ਜਿਹੜੇ ਬੰਗਲੇ ਸੀ ਉਹਨਾਂ ਦੀ ਮਾਲਕ ਤੇ ਮਹਿੰਗੇ ਮਹਿੰਗੇ ਸ਼ੌਕ ਰੱਖਣ ਵਾਲੀ, ਅ, ਰੀਲਾਂ ਤੇ ਛਾਉਣ ਵਾਲੀ ਜਿਹੜੀ ਅਮਨਦੀਪ ਕੌਰ ਸੀ, ਉਸ ਨੂੰ ਹੁਣ ਜ਼ਮਾਨਤ ਮਿਲ ਚੁੱਕੀ ਆ। ਅ, ਲਗਾਤਾਰ ਪਿਛਲੇ ਕਈ ਅ, ਦਿਨਾਂ ਦੇ ਵਿੱਚ ਜਿਹੜੀ ਆ ਉਹ ਕਾਫੀ ਜ਼ਿਆਦਾ ਫੇਮਸ ਹੋਈ ਸੀ, ਕਿਉਂਕਿ ਬਠਿੰਡਾ ਦੇ ਵਿੱਚ ਜਿਹੜੀ ਇੱਕ ਅ, ਪੁਲਿਸ ਮੁਲਾਜ਼ਮ ਦੇ ਕੋਲੋਂ ਚਿੱਟਾ ਬਰਾਮਦ ਹੋਇਆ ਸੀ। ਇਹ ਅਮਨਦੀਪ ਅ, ਨਾਮ ਦੀ ਜਿਹੜੀ ਕਾਂਸਟੇਬਲ ਆ, ਜਿਹੜੀ ਕਿ ਬਠਿੰਡਾ ਪੁਲਿਸ ਲਾਈਨ ਦੇ ਵਿੱਚ ਅ, ਤਾਇਨਾਤ ਸੀਗੀ, ਮਹਿੰਗੀਆਂ ਗੱਡੀਆਂ ਦੀ ਸ਼ੌਕੀਨ ਤੇ ਇੰਸਟਾ ਤੇ ਰੀਲਾਂ ਪਾਉਣ ਦੀ ਸ਼ੌਕੀਨ ਇਹ ਅਮਨਦੀਪ ਕੌਰ ਅ, ਜਿਹੜੀ ਬੀਤੇ ਦਿਨ ਸਤਾਰਾਂ ਪੁਆਇੰਟ ਇਕਹੱਤਰ ਗ੍ਰਾਮ ਚਿੱਟੇ ਦੇ ਨਾਲ ਫੜੀ ਗਈ ਸੀ, ਤਾਂ ਹੁਣ ਇਸ ਨੂੰ ਅਦਾਲਤ ਤੋਂ ਰਾਹਤ ਮਿਲੀ ਆ। ਦੱਸ ਦਈਏ ਕਿ ਇਸ ਅਮਨਦੀਪ ਅ, ਕੌਰ ਨੂੰ ਜਿਹੜੀ ਬਰਖਾਸਤ ਪੁਲਿਸ ਮੁਲਾਜ਼ਮ ਆ, ਹੁਣ ਇਸ ਨੂੰ ਅ, ਜਿਹੜੀ ਜ਼ਮਾਨਤ ਆ ਉਹ ਮਿਲ ਚੁੱਕੀ ਆ। ਬੀਤੇ ਦਿਨ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਆਪਣੀ ਹੀ ਪੁਲਿਸ ਮੁਲਾਜ਼ਮ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਦੱਸ ਦਈਏ ਕਿ ਇਹ ਅ, ਅਮਨਦੀਪ ਕੌਰ ਜਿਹੜੀ ਹੁਣ ਬਰਖਾਸਤ ਕਾਂਸਟੇਬਲ ਆ, ਇਹ ਹੈੱਡ ਕਾਂਸਟੇਬਲ ਪੁਲਿਸ ਲਾਈਨ ਬਠਿੰਡਾ ਦੇ ਵਿੱਚ ਤਾਇਨਾਤ ਸੀ, ਤਾਂ ਹੁਣ ਇਸ ਨੂੰ ਅ, ਬਰਖਾਸਤ ਕਰ ਦਿੱਤਾ ਗਿਆ ਸੀ, ਕਿਉਂਕਿ ਇਸ ਦੇ ਕੋਲੋਂ ਜਿਹੜਾ ਉਹ ਅ, ਚਿੱਟਾ ਫੜਿਆ ਗਿਆ ਸੀ। ਸਤਾਰਾਂ ਪੁਆਇੰਟ ਇਕਹੱਤਰ ਗ੍ਰਾਮ ਚਿੱਟੇ ਦੀ ਬਰਾਮਦਗੀ ਇਸ ਦੇ ਕੋਲੋਂ ਹੋਈ ਸੀ, ਤਾਂ ਹੁਣ ਇਸ ਨੂੰ ਜਿਹੜਾ ਉਹ ਅਦਾਲਤ ਦੇ ਵੱਲੋਂ ਜਿਹੜੀ ਜ਼ਮਾਨਤ ਦੇ ਦਿੱਤੀ ਗਈ ਆ। ਵੱਡੀ ਖਬਰ ਹੈ, ਇੱਕ ਪਾਸੇ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਅ, ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾ ਰਹੀ ਆ, ਨਸ਼ਿਆਂ ਵਿਰੁੱਧ ਜਿਹੜੀ ਅ, ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ, ਤਾਂ ਦੂਜੇ ਪਾਸੇ ਜਿਹੜੇ ਇਹਨਾਂ ਦੇ ਹੀ ਪੁਲਿਸ ਮੁਲਾਜ਼ਮ ਨੇ ਉਹਨਾਂ ਨੂੰ ਚਿੱਟੇ ਦੇ ਨਾਲ ਅ, ਫੜਿਆ ਜਾ ਰਿਹਾ। ਇੱਕ ਪਾਸੇ ਜਿਹੜੇ ਤਸਕਰ ਨੇ ਉਹਨਾਂ ਦੇ ਘਰ ਢਾਏ ਜਾ ਰਹੇ ਨੇ ਤੇ ਦੂਜੇ ਪਾਸੇ ਜਿਹੜੇ ਅ, ਪੁਲਿਸ ਮੁਲਾਜ਼ਮ ਤਾਂ ਫੜੇ ਜਾਂਦੇ ਨੇ ਤਾਂ ਉਹਨਾਂ ਨੂੰ ਜਿਹੜੀ ਹੈ ਉਹ ਜ਼ਮਾਨਤਾਂ ਦੇ ਦਿੱਤੀਆਂ ਜਾਂਦੀਆਂ। ਤਾਂ ਇਸ ਵੇਲੇ ਦੀ ਵੱਡੀ ਖਬਰ ਹੈ ਕਿ ਬੀਤੇ ਦਿਨ ਅ, ਚਿੱਟੇ ਦੇ ਨਾਲ ਫੜੀ ਗਈ ਚਿੱਟਾ QUEEN ਹੈ ਜਿਹੜੀ ਅ, ਇੰਸਟਾ QUEEN ਵੀ ਇਸ ਨੂੰ ਕਿਹਾ ਜਾਂਦਾ, ਤਾਂ ਹੁਣ ਇਸ ਬਰਖਾਸਤ ਕਾਂਸਟੇਬਲ ਅਮਨਦੀਪ ਕੌਰ ਨੂੰ ਜਿਹੜਾ ਉਹ ਅ, ਜ਼ਮਾਨਤ ਮਿਲ ਚੁੱਕੀ ਆ, ਵੱਡੀ ਰਾਹਤ ਮਿਲੀ ਆ। ਬੀਤੇ ਦਿਨ ਜਿਹੜਾ ਬਠਿੰਡਾ ਦੇ ਵਿੱਚ ਇੱਕ ਅ, ਕਾਲੀ ਥਾਰ ਦੇ ਵਿੱਚੋਂ ਚਿੱਟਾ ਬਰਾਮਦ ਹੋਇਆ ਸੀ, ਉਸ ਤੋਂ ਬਾਅਦ ਲਗਾਤਾਰ ਜਿਹੜੀਆਂ ਅ, ਅ, ਚੈਨਲਾਂ ਦੀਆਂ ਸੁਰਖੀਆਂ ਬਣੀ ਸੀ ਇਹ ਅਮਨਦੀਪ ਕੌਰ, ਤਾਂ ਲਗਾਤਾਰ ਅ, ਜਿਹੜਾ ਚੈਨਲਾਂ ਤੇ ਇਸ ਦੇ ਵੱਲੋਂ ਅ, ਜਿਹੜਾ ਕਾਫੀ ਜ਼ਿਆਦਾ ਕਹਿ ਦਈਏ ਕਿ ਅ, ਇੱਕ ਹਰ ਖਬਰ ਜਿਹੜੀ ਉਹ ਇਸ ਦੇ ਨਾਲ ਜੁੜੀ ਹੋਈ ਸੀ, ਕਿਉਂਕਿ ਇੱਕ ਪੁਲਿਸ ਮੁਲਾਜ਼ਮ ਦੇ ਵੱਲੋਂ ਹੀ ਚਿੱਟਾ ਜਿਹੜਾ ਵੇਚਿਆ ਜਾਂਦਾ ਸੀ, ਚਿੱਟੇ ਦੀ ਤਸਕਰੀ ਕੀਤੀ ਜਾਂਦੀ ਸੀ ਜਾਂ ਫਿਰ ਚਿੱਟਾ ਪੀਣ ਦੀ ਆਦੀ ਸੀ। ਜਦੋਂ ਵੀ ਇਸ ਨੂੰ ਜਿਹੜਾ ਅਦਾਲਤ ਦੇ ਵਿੱਚ ਪੇਸ਼ ਕਰਨ ਦੇ ਲਈ ਲਿਆਂਦਾ ਗਿਆ ਸੀ ਜਾਂ ਫਿਰ ਹਸਪਤਾਲ ਦੇ ਵਿੱਚ ਮੈਡੀਕਲ ਕਰਵਾਉਣ ਦੇ ਲਿਆਂਦ ਲਈ ਲਿਆਂਦਾ ਗਿਆ ਸੀ, ਤਾਂ ਉਦੋਂ ਇਸ ਦੇ ਠਾਠ ਬਾਠ ਦੇਖਣ ਵਾਲੀ ਸੀ, ਰੋਹਬ ਦੇ ਨਾਲ ਪੁਲਿਸ ਮੁਲਾਜ਼ਮਾਂ ਦੇ ਨਾਲ ਗੱਲ ਕਰਦੀ ਸੀ। ਜਦੋਂ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਉਦੋਂ ਵੀ ਇਸ ਦੇ ਵੱਲੋਂ ਕਿਸੇ ਵੱਡੇ ਅਧਿਕਾਰੀ ਦਾ ਜਿਹੜਾ ਨਾਮ ਲਿਆ ਗਿਆ ਸੀ ਕਿ ਤੁਸੀਂ ਮੈਨੂੰ ਛੱਡ ਦੇਵੋ, ਨਹੀਂ ਤਾਂ ਹਸ਼ਰ ਮਾੜਾ ਹੋਵੇਗਾ, ਪਰ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਇਸ ਨੂੰ ਨਹੀਂ ਛੱਡਿਆ ਗਿਆ ਸੀ, ਗ੍ਰਿਫਤਾਰ ਕੀਤਾ ਗਿਆ ਸੀ। ਤਾਂ ਵੱਡੇ ਪੁਲਿਸ ਮੁਲਾਜ਼ਮਾਂ ਦੀ ਧੌਂਸ ਵੀ ਇਸ ਅਮਨਦੀਪ ਕੌਰ ਦੇ ਵੱਲੋਂ ਦਿਖਾਈ ਗਈ ਸੀ। ਤਾਂ ਹੁਣ ਚਿੱਟਾ QUEEN ਅਮਨਦੀਪ ਕੌਰ, ਜਿਹੜੀ ਬਰਖਾਸਤ ਹੈੱਡ ਕਾਂਸਟੇਬਲ ਹੈ, ਪੁਲਿਸ ਲਾਈਨ ਦੇ ਵਿੱਚ ਹੈੱਡ ਕਾਂਸਟੇਬਲ ਤਾਇਨਾਤ ਸੀ, ਉਸ ਦੀ ਗੱਡੀ ਦੇ ਵਿੱਚੋਂ ਚਿੱਟਾ ਬਰਾਮਦ ਹੋਇਆ ਸੀ, ਤਾਂ ਹੁਣ ਅਦਾਲਤ ਦੇ ਵੱਲੋਂ ਉਸ ਨੂੰ ਰਾਹਤ ਦਿੱਤੀ ਗਈ ਆ। ਦੱਸ ਦਈਏ ਕਿ ਇਸ ਕੇਸ ਦੇ ਵਿੱਚ ਅਮਨਦੀਪ ਕੌਰ ਨੂੰ ਜ਼ਮਾਨਤ ਮਿਲ ਚੁੱਕੀ ਆ। ਕਈ ਦਿਨਾਂ ਤੋਂ ਜਿਹੜੀ ਆ ਉਹ ਸਲਾਖਾਂ ਦੇ ਪਿੱਛੇ ਸੀ ਅਮਨਦੀਪ ਕੌਰ। ਇੱਕ ਉਸ ਦਾ ਸਾਥੀ ਆ ਜਿਹੜਾ, ਉਸ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀ। ਮੋਹਾਲੀ ਦੇ ਨੇੜਿਓਂ ਗ੍ਰਿਫਤਾਰ ਕਰਕੇ ਬਠਿੰਡਾ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀ। ਤਾਂ ਹੁਣ ਅਮਨਦੀਪ ਕੌਰ ਨੂੰ ਜ਼ਮਾਨਤ ਮਿਲ ਚੁੱਕੀ ਆ, ਪਰ ਉਸ ਦਾ ਇੱਕ ਸਾਥੀ ਜਿਹੜਾ ਬੀਤੇ ਦਿਨ ਮੋਹਾਲੀ ਤੋਂ ਗ੍ਰਿਫਤਾਰ ਕੀਤਾ ਗਿਆ ਸੀ, ਉਸ ਨੂੰ ਹਜੇ ਸਲਾਖਾਂ ਦੇ ਪਿੱਛੇ ਰੱਖਿਆ ਗਿਆ। ਪਹਿਲਾਂ ਕਿਆਸਰਾਈਆਂ ਇਹ ਲਗਾਈਆਂ ਜਾ ਰਹੀਆਂ ਸੀ ਕਿ ਹੁਣ ਕਈ ਵੱਡੇ ਨਾਂ ਨਿਕਲ ਕੇ ਸਾਹਮਣੇ ਆਉਣਗੇ, ਕਿਉਂਕਿ ਕਈ ਵੱਡੇ ਅਧਿਕਾਰੀਆਂ ਦਾ ਜਿਹੜਾ ਨਾਮ ਹੈ ਉਹ ਬਰਖਾਸਤ ਕਾਂਸਟੇਬਲ ਅਮਨਦੀਪ ਕੌਰ ਦੇ ਵੱਲੋਂ ਲਿਆ ਗਿਆ ਸੀ, ਪਰ ਇਹ ਮੈਟਰ ਆ ਜਿਹੜਾ ਇੱਥੇ ਕਲੋਜ਼ ਹੁੰਦਾ ਦਿਖ ਰਿਹਾ, ਕਿਉਂਕਿ ਹੁਣ ਅਮਨਦੀਪ ਕੌਰ ਨੂੰ ਜ਼ਮਾਨਤ ਮਿਲ ਚੁੱਕੀ ਆ। ਹਜੇ ਤੱਕ ਕਿਸੇ ਦਾ ਇਸ ਕੇਸ ਦੇ ਵਿੱਚ ਨਾਮ ਸਾਹਮਣੇ ਨਹੀਂ ਆਇਆ, ਪਰ ਇੱਕ ਜਿਹੜਾ ਇਸ ਦਾ ਸਾਥੀ ਆ ਉਸ ਨੂੰ ਜ਼ਰੂਰ ਗ੍ਰਿਫਤਾਰ ਕੀਤਾ ਗਿਆ ਸੀ। ਤਾਂ ਹੁਣ ਚਿੱਟਾ QUEEN ਨੂੰ ਜਿਹੜੀ ਜ਼ਮਾਨਤ ਮਿਲੀ ਆ, ਵੱਡੀ ਖਬਰ ਹੈ ਕਿ ਇੱਕ ਪਾਸੇ ਚਿੱਟੇ ਵਾਲਿਆਂ ਦੇ ਘਰ ਢਾਏ ਜਾ ਰਹੇ ਨੇ ਤੇ ਦੂਜੇ ਪਾਸੇ ਜਿਹੜੇ ਪੁਲਿਸ ਮੁਲਾਜ਼ਮ ਚਿੱਟੇ ਦੇ ਨਾਲ ਫੜੇ ਜਾ ਰਹੇ ਨੇ, ਉਹਨਾਂ ਨੂੰ ਜ਼ਮਾਨਤਾਂ ਦਿੱਤੀਆਂ ਜਾ ਰਹੀਆਂ ਨੇ।